ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਦੇਖੋ, ਵਰਕ ਵੀਜ਼ੇ ਤੇ ਆ ਕੇ ਤੁਸੀਂ ਜਿੱਥੇ ਮਰਜ਼ੀ ਕੰਮ ਕਰੋ, ਜੋ ਮਰਜ਼ੀ ਕਰੋ, ਤੇ ਉਹ ਤੁਹਾਡੀ ਆਪਣੀ ਆ ਕਿ ਤੁਸੀਂ। ਕਈ ਹੁਣ ਲੋਕ ਆਉਂਦੇ ਆ, ਉਹਨਾਂ ਦੇ ਰਿਸ਼ਤੇਦਾਰ ਕੁਛ ਹੁੰਦੇ ਆ, ਉਹ ਉਹਨਾਂ ਨੂੰ ਮਦਦ ਕਰ ਦਿੰਦੇ ਆ, ਸੈਟਿੰਗ ਕਰ ਦਿੰਦੇ ਆ, ਪਰ ਕਈਆਂ ਦਾ ਨਹੀਂ ਕੁਛ ਹੁੰਦਾ ਆ ਤੇ ਫਿਰ ਉਹਨਾਂ ਨੂੰ ਥੋੜ੍ਹਾ ਔਖਾ ਵੀ ਹੁੰਦਾ ਆ। ਪਰ ਜੇ ਤੁਸੀਂ ਸਹੀ ਤਰ੍ਹਾਂ, ਅਸੀਂ ਜਿੱਦਾਂ ਕੰਪਨੀਆਂ 'ਚ ਅਪਲਾਈ ਕਰਾ ਕੇ ਦੇਈਦਾ ਆ, ਉਹ ਹੰਡਰਡ ਪਰਸੈਂਟ ਤੁਹਾਨੂੰ ਕੰਪਨੀਆਂ ਕੰਮ ਦਊਗਾ, ਕੰਮ ਦੇਣਗੀਆਂ, ਇਸ ਚੀਜ਼ ਦੀ ਗਾਰੰਟੀ ਆ। ਪਰ ਜੇ ਤੁਸੀਂ ਕਿਸੇ ਹੋਰ ਰਾਹੀਂ ਆਉਂਦੇ ਆਉਂਦੇ ਆ, ਕੰਪਨੀਆਂ ਤੁਹਾਨੂੰ ਕੰਮ ਦਿੰਦੀਆਂ ਕਿ ਨਹੀਂ ਦਿੰਦੀਆਂ, ਫਿਰ ਤੁਹਾਡੇ ਅੱਗੇ ਵੀਜ਼ੇ ਦਾ ਕੀ ਹੁੰਦਾ, ਕੈਂਸਲ ਹੁੰਦੇ, ਮੇਲਾਂ ਆਉਂਦੀਆਂ ਆ, ਉਹਦੇ ਬਾਰੇ ਅਸੀਂ ਕੁਛ ਨਹੀਂ ਕਹਿ ਸਕਦੇ, ਕਿਉਂਕਿ ਅਕਸਰ ਲੋਕਾਂ ਨਾਲ ਇੱਦਾਂ ਹੀ ਹੁੰਦੀ ਆ। ਪਰ ਜਿਨ੍ਹਾਂ ਕੰਪਨੀਆਂ 'ਚ ਅਸੀਂ ਤੁਹਾਡਾ ਅਪਲਾਈ ਕਰਾ ਕੇ ਦੇਵਾਂਗੇ, ਇਹ ਗਾਰੰਟੀ ਪੂਰੀ ਆ ਕਿ ਕੰਪਨੀਆਂ ਤੁਹਾਨੂੰ ਹੰਡਰਡ ਪਰਸੈਂਟ ਕੰਮ ਦੇਣਗੀਆਂ, ਠੀਕ ਹੈ ਜੀ। ਅਤੇ ਬਾਕੀ ਰਹਿਣਾ ਰੂਹਣਾ, ਖਾਣ ਪੀਣ ਦਾ ਖਰਚਾ, ਉਹ ਸਾਰਾ ਤੁਹਾਡਾ ਆਪਣਾ ਹੁੰਦਾ ਆ। ਕੰਪਨੀ ਨੇ ਸਿਰਫ ਤੁਹਾਨੂੰ ਕੰਮ ਦੇਣਾ, ਸਿਰਫ ਕੰਮ ਦੇਣਾ ਆ। ਕਿਸੇ ਨੂੰ ਵੀ ਅਪਲਾਈ ਕਰਾਉਣ ਦੇ ਵਿੱਚ ਹੈਲਪ ਚਾਹੀਦੀ ਆ, ਉਹ ਸੰਪਰਕ ਕਰ ਸਕਦਾ ਆ ਇੰਸਟਾ 'ਤੇ। ਅਤੇ ਬਾਕੀ ਦੇਖੋ, ਕਈ ਕਹਿੰਦੇ ਆ ਕਿ ਅਸੀਂ ਕੰਪਨੀ 'ਚ ਕੰਮ ਨਹੀਂ ਕਰਨਾ ਹੈਗਾ, ਸਾਡੇ ਰਿਸ਼ਤੇਦਾਰ ਹੈਗੇ, ਅਸੀਂ ਕਿਤੇ ਹੋਰ ਜਾ ਕੇ ਕੰਮ ਕਰਨਾ। ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ। ਜਿਹਨੇ ਸੱਦਿਆ, ਕੰਮ ਤੁਹਾਨੂੰ ਉੱਥੇ ਕਰਨਾ ਪੈਣਾ ਆ। ਕੰਮ ਉੱਥੇ ਕਰੋਗੇ ਅਤੇ ਫੇਰ ਹੀ ਤੁਹਾਡੇ ਅੱਗੇ ਵੀਜ਼ੇ ਵੱਧਦੇ ਆ। ਜੇ ਤੁਸੀਂ ਉਹ ਕੰਪਨੀ ਛੱਡ ਕੇ ਦੌੜ ਜਾਂਦੇ ਆ, ਮੂਵ ਹੋ ਜਾਂਦੇ ਆ, ਅਤੇ ਕੰਪਨੀ ਨੇ ਐਮੀਗ੍ਰੇਸ਼ਨ ਨੂੰ ਲਿਖ ਦੇਣਾ, ਵੀਜ਼ਾ ਤੁਹਾਡਾ ਕੈਂਸਲ ਹੋ ਜਾਣਾ, ਫਾਇਦਾ ਕੀ ਹੋਣਾ ਆ? ਅਤੇ ਅੱਗੇ ਫਿਊਚਰ ਖਰਾਬ ਹੋ ਜਾਂਦਾ ਆ, ਫਿਰ ਕੁਛ ਵੀ ਨਹੀਂ ਹੁੰਦਾ। ਜਦੋਂ ਤੁਸੀਂ ਦੋ ਨੰਬਰ 'ਚ ਹੋ ਗਿਆ, ਫਿਰ ਤੁਹਾਡਾ ਕੋਈ ਹੱਲ ਨਹੀਂ ਹੈਗਾ, ਨਾ ਵਿਆਹ ਕਰਾ ਕੇ, ਨਾ ਕਿਸੇ ਵੀ ਤਰ੍ਹਾਂ ਨਹੀਂ ਹੈਗਾ। ਇਸ ਕੰਟਰੀ 'ਚ ਜਿਹੜੇ ਦੋ ਨੰਬਰ 'ਚ ਰਹਿੰਦੇ, ਮੈਂ ਇਸ ਕਰਕੇ ਹਮੇਸ਼ਾ ਕਹਿੰਦਾ ਕੋਈ ਨਾ ਕੋਈ ਕੇਸ ਪਾ ਕੇ ਰੱਖੋ, ਸਿਸਟਮ ਦੇ ਅਧੀਨ ਰਵੋ, ਕਾਨੂੰਨ ਦੇ ਵਿੱਚ ਰਵੋ, ਅਤੇ ਅੱਗੇ ਜਾ ਕੇ ਕੁਛ ਨਾ ਕੁਛ ਫਾਇਦਾ ਹੋ ਜਾਂਦਾ ਆ। ਅਤੇ ਦੋ ਨੰਬਰ ਦੇ ਵਿੱਚ ਰਹਿਣਾ, ਅਨਲੀਗਲ ਤੌਰ 'ਤੇ ਕੰਟਰੀ 'ਚ ਰਹਿਣਾ, ਉਹ ਉਹਨਾਂ ਕੋਲ ਰਾਈਟ ਹੈ, ਕਦੀ ਵੀ ਫੜ ਕੇ ਤੁਹਾਨੂੰ ਡਿਪੋਰਟ ਕਰ ਸਕਦੇ, ਠੀਕ ਆ ਜੀ। ਬਾਕੀ thank you. ਕਿਸੇ ਨੂੰ ਵੀ ਅਪਲਾਈ ਕਰਾਉਣ 'ਚ ਹੈਲਪ ਚਾਹੀਦੀ ਹੈ, ਜਾਣਕਾਰੀ ਚਾਹੀਦੀ, ਸੰਪਰਕ ਕਰ ਸਕਦਾ।